ਵੇਖੇ ਗਾਣੇ ਤਾਂ ਸਭ ਨੇ ਸੁਣ ਲਏ ਨੇ ਇਸ ਟਾਈਮ ਤੇ ਠੀਕ ਹੈ ਔਰ ਹਰੀ ਸਿੰਘ ਦਾ ਗਾਣਾ ਤਾਂ ਥੋੜਾ ਜਿਹਾ ਪੁਰਾਣਾ ਵੀ ਹੋ ਗਿਆ ਜਿਹਦੇ ਤੇ ਨਾ ਜ਼ਿਆਦਾ ਬਬਾਲ ਬਚਿਆ ਹੋਇਆ ਹੁਣ ਕਰਨ ਔਜਲਾ ਦਾ ਵੀ ਗਾਣਾ ਆਇਆ ਹੈ ਮੇਰੇ ਤੇ ਇਹ ਕੰਨੀ ਗੱਲ ਹੈਗੀ ਹੈ ਕਿ ਜਿਹੜੀ ਅੱਜ ਕੱਲ ਸਿੰਗਰ ਨੇ ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ ਭਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ ਜਦਕਿ ਉਹ ਸਟੇਜਾਂ ਦੇ ਉੱਤੇ ਜਦੋਂ ਚੜਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ ਔਰ ਸੇਮ ਟਾਈਮ ਉਹ ਬਾਰੀਆਂ ਗਾਣਾਂ ਵੀ ਕੱਢਦੇ ਨੇ ਉੱਥੇ ਇਹੋ ਜਿਹੇ ਗਾਣੇ ਜਿਹੜੇ ਨੇ ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ ਮੈਂ ਖੁਦ ਇੱਕ ਜਗ੍ਹਾ ਤੇ ਬੈਠੀ ਸੀ ਫੈਮਿਲੀ ਦੇ ਨਾਲ ਅਸੀਂ ਸੁਣਿਆ ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ ਜਦੋਂ ਉਹ ਗਾਣਾ ਚੱਲ ਰਿਹਾ ਸੀ ਜਿਹੜੇ ਸਾਡੇ 7-8 ਸਾਲ ਉਹਨਾਂ ਨੇ ਪਿੱਛੇ-ਪਿੱਛੇ ਰਿਪੀਟ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਉਹਨਾਂ ਨੂੰ ਡਾਂਟਿਆ ਕਿ ਵੀ ਇਹ ਗਾਣੇ ਦਾ ਇਹ ਵਰਡ ਨਹੀਂ ਯੂਜ਼ ਕਰਨੇ ਉਹ ਕਹਿੰਦੇ ਸਾਨੂੰ ਮਤਲਬ ਦੱਸੋ ਇਹਦਾ ਕੀ ਹੈ ਕੀ ਮਤਲਬ ਸਮਝਾ ਸਕਦੇ ਹੋ ਤੁਸੀਂ ਜਿਹੜੇ ਸਿੰਗਰ ਹੁੰਦੇ ਨੇ ਨਾ ਉਹ ਤਾਂ ਸਾਡੇ ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਘਾ ਅਸਰ ਛੱਡਦੇ ਨੇ ਇਹ ਕਲੀ ਐਂਟਰਟੇਨਮੈਂਟ ਨਹੀਂ ਹੁੰਦੀ ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਕੰਮ ਹੋ ਰਹੇ ਨੇ ਜਾਂ ਕਮੀ ਆ ਜਾਂ ਪੇਸ਼ੀਆ ਮਗਰ ਇਸ ਤਰੀਕੇ ਨੂੰ ਜੇ ਤੁਸੀਂ ਕਹਿੰਦੇ ਕਿ ਅਸੀਂ ਤਾਂ ਬਾਹਰ ਰਹਿੰਦੇ ਨੇ ਉਤੇ ਦੇਹੋ ਜੀ ਲੈਂਗੁਏਜ ਯੂਜ਼ ਕੀਤੀ ਜਾਂਦੀ ਇਹਦਾ ਤਾਂ ਕੋਈ ਕੋਈ ਅਸਰ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਇਹ ਗਾਣੇ ਉਸ ਲੈਂਗੁਏਜ ਚ ਗਾਓ ਉਹ ਤਰਤੀ ਉਹ ਯੂਜ਼ ਕਰੋ ਨਾ ਕਿ ਪੰਜਾਬ ਦੀ ਤਰਤੀ ਯੂਜ਼ ਕਰੋਗੇ ਪੰਜਾਬੀ ਬੰਦੇ ਯੂਜ਼ ਕਰੋਗੇ ਪੰਜਾਬੀ ਪਿੰਡ ਯੂਜ਼ ਕਰੋਗੇ ਮਾਵਾ ਪੈਣ ਦੇ ਰਿਸ਼ਤੇ ਯੂਜ਼ ਕਰੋਗੇ ਲੇਕਿਨ ਮਾਰਿਆ ਗਾਣਾ ਕੱਢੋਗੇ ਮੈਨੂੰ ਤਾਨੂੰਕੀ ਲੱਗਦਾ ਕਿ ਇਹ ਜਿਹੜਾ ਕਿਉਂ ਕੀਤਾ ਜਾਂਦਾ ਮਾਵਾ ਪੈਣਾ ਦੀਆਂ ਇਸ ਦਾ ਕਿਉਂ ਸ਼ਾਮਿਆ ਜਾਂਦੀ ਹੈ ਇਸ ਗਾਣੇ ਦੇ ਜ਼ਰੀਏ ਵੀ ਉਹ ਫੇਮਸ ਹੋ ਕਰਨਾ ਚਾਹੁੰਦੇ ਬਿਲਕੁਲ ਹੁੰਦਾ ਜੀ ਜੋ ਕਿ ਜਿੰਨੀ ਲੱਚਰ ਦੇ ਗਾਣੇ ਦੇ ਅੰਦਰ ਉਹਨੇ ਹੀ ਜ਼ਿਆਦਾ ਉਹਨਾਂ ਦੇ ਵਿਊਜ਼ ਨੇ ਅਗਰ ਤੁਸੀਂ ਦੇਖਿਆ ਜਾਵੇ ਤਾਂ ਮਿਲੀਅਨਸ ਵਿਊਜ਼ ਨੇ ਮੈਂ ਇਹ ਕਹਨੀ ਹੈ ਕਿ ਸਵਾਜ ਦੇ ਅੰਦਰ ਸਾਡੇ ਨਾਲ ਆਪਣੇ ਵੀ ਸਾਡੇ ਪ੍ਰਤੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਸਭ ਦੀ ਇਹ ਇਕੱਲੀ ਔਰਤ ਕਮਿਸ਼ਨ ਦੀ ਨਹੀਂ ਹੈ ਕਿ ਕੋਈ ਅਗਰ ਇਹੋ ਜਿਹਾ ਕੋਈ ਗਾਣਾ ਆ ਗਿਆ ਜਾਂ ਕੋਈ ਇਹੋ ਜਿਹੀ ਭਾਸ਼ਾ ਯੂਜ਼ ਕਰਦਾ ਤੇ ਉਹਦੇ ਤੇ ਸਿਮੋਟੋ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ ਹਰ ਇੱਕ ਜੋ ਪੰਜਾਬ ਦੇ ਨੇ ਪੰਜਾਬੀ ਆ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਤੁਸੀਂ ਇਹ ਅਸੀਂ ਲੱਚਰਤਾ ਜਾਂ ਅਸੀਂ ਲਫੰਗੀ ਭਾਸ਼ਾ ਸੁਣਦੇ ਹੋ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਉਹਦੇ ਅਗੇਂ ਤੇ ਤੁਹਾਨੂੰ ਜਦੋਂ ਤੁਸੀਂ ਮਿਲੀਅਨ ਵਿਊਜ਼ ਦੀ ਤੁਸੀਂ ਗੱਲ ਕੀਤੀ ਹੈ ਲੋਕ ਦੇਖਦੇ ਨੇ ਤਾਂ ਮਿਲੀਅਨ ਵਿਊਜ਼ ਤੇਰੇ ਦੇ ਲਈ ਲੋਕ ਕਿੰਨੇ ਕੇ ਜਿੰਮੇਵਾਰ ਆਪਸਰਟ ਤੇ 100% 100% ਮੈਂ ਅੱਜ ਆਪਣੇ ਬੱਚੇ ਨੂੰ ਕਹਿ ਰਹੀ ਹਾਂ ਕਿ ਇਹ ਗਾਣਾ ਨਹੀਂ ਸੁਣਨਾ ਜੇ ਆਸੀਂ ਸਭ ਕਹਨੇ ਕਿ ਆਪਣੇ ਬੱਚਿਆਂ ਨੂੰ ਇਹ ਗਾਣੇ ਨਹੀਂ ਸੁਣਨੇ ਕਿਉਂਕਿ ਉਹਦੇ ਚ ਇਹੋ ਜਿਹੇ ਗਾਣੇ ਸਾਡੇ ਚ ਹੋਰ ਵੀ ਬਹੁਤ ਅੱਛੇ ਸਿੰਗਰ ਨੇ ਜਿਹਨਾਂ ਦੇ ਬਹੁਤ ਵਧੀਆ ਜਿਹੜੇ ਨੇ ਗਾਣੇ ਗਾਉਂਦੇ ਨੇ ਜਿਹੜੇ ਕਿ ਸਾਡੀ ਭਾਸ਼ਾ ਨੂੰ ਉੱਤੇ ਚੱਕਦੇ ਨੇ ਸਾਡੇ ਸੱਭਿਆਚਾਰ ਨੂੰ ਸਾਡੇ ਕਲਚਰ ਨੂੰ ਉੱਤੇ ਚੱਕਦੇ ਨੇ ਉਹ ਹੈ ਤੁਸੀਂ ਇਹੋ ਜੇ ਗਾਣਾ ਬਹੁਤ ਵਧੀਆ ਤੁਸੀਂ ਬਣਾਉਨੇ ਹੋ ਬੜੇ ਅੱਛੇ ਸੀਨਸ ਯੂਜ਼ ਕਰਦੇ ਹੋ ਲੇਕਿਨ ਇਹੋ ਜੀ ਲੈਂਗੁਏਜ ਵਿੱਚ ਇਨਸਰਟ ਕਰਕੇ ਤੁਸੀਂ ਸੋਚਦੇ ਹੋ ਕਿ ਸਾਨੂੰ ਵਿਊਜ਼ ਬਹੁਤ ਜ਼ਿਆਦਾ ਆਣਗੇ ਇਹ ਗੱਲ ਬਹੁਤ ਗਲਤ ਹੈ ਇਹਦੇ ਉੱਤੇ ਲਟਪਾਣ ਦੀ ਬਹੁਤ ਜ਼ਰੂਰ ਮੈਂ ਕਹਿੰਦਾ ਨਸ਼ਿਆਂ ਦੀ ਗੱਲ ਕਰਕੇ ਇਹ ਗਾਣਾ ਗਾਇਆ ਤਾਂ ਉਸ ਤੋਂ ਬਾਅਦ ਔਰਤਾਂ ਪ੍ਰਤੀ ਇਹ ਜੀ ਆਪਣੀ ਸੋਚ ਰੱਖਦੇ ਨੇ ਇਸੇ ਸੱਫ ਉਹਨਾਂ ਨੇ ਬਰਤੇ ਇੱਕ ਪਾਸੇ ਮਾਂ ਦੇ ਨਾਂ ਤੇ ਗਾਣਾ ਕਰ ਰਹੇ ਨੇ ਦੂਜੇ ਪਾਸੇ ਔਰਤਾਂ ਪ੍ਰਤੀ ਇਹ ਜੀ ਸੱfte ਵਰਤੇ ਮੈਂ ਹੁਣੇ ਇਹੀ ਗੱਲ ਕਹੀ ਹੈ ਠੀਕ ਹੈ ਨਾ ਜਦੋਂ ਤੁਸੀਂ ਸਭ ਤੋਂ ਪਹਿਲਾਂ ਦੀ ਇੰਟਰਵਿਊ ਜਿਹਦੇ ਵੀ ਸੁਣ ਲਓਗੇ ਉਹ ਕਹੇਗਾ ਜੀ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਆਪਣੀ ਮਾਂ ਦੇ ਬਿਨਾ ਮੇਰੀ ਜਿੰਦਗੀ ਜੇ ਮੈਂ ਇੱਥੇ ਤੱਕ ਪਹੁੰਚਿਆ ਮੈਂ ਆਪਣੀ ਮਾਂ ਦੀ ਵਜ੍ਹਾ ਤੋਂ ਪਹੁੰਚਿਆ ਪਰ ਉਸੇ ਮਾਂ ਨੂੰ ਗਾਲ ਕੱਢ ਰਹੇ ਤੁਸੀਂ ਇੱਕ ਔਰਤ ਨੂੰ ਔਰਤ ਦੇ ਪਿੱਛੇ ਮਤਲਬ ਇੱਕ ਔਰਤ ਨੂੰ ਗਾਲ ਕੱਢ ਰਹੇ ਉਸ ਔਰਤ ਦਾ ਦਰਜਾ ਤੁਸੀਂ ਇਹ ਦਿਖਾਇਆ ਕਿ ਸਾਡੀ ਗਾਣੇ ਦੇ ਅੰਦਰ ਸਾਡੀ ਕਮਾਈ ਦੇ ਅੰਦਰ ਜਿਹੜੀਆਂ ਅਸੀਂ ਔਰਤ ਨੂੰ ਨੀਚਾ ਦਿਖਾਉਣਾ ਤਾਂ ਸਾਡੀ ਅੱਗੇ ਕਮਾਈ ਹੁੰਦੀ ਹੈ ਅੱਗੇ ਜਾ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਈ ਕਿ ਸਾਡੀ ਗੁਰੂ ਪੀਰਾਂ ਦੀ ਧਰਤੀ ਹੈ ਸਾਡਾ ਕਲਚਰ ਬ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ ਸਾਡੇ ਦੇ ਗੁਰੂਆਂ ਨੇ ਔਰਤ ਨੂੰ ਹੀ ਰੱਬ ਦਾ ਰੂਪ ਮੰਨਿਆ ਹੈ ਤੇ ਉਸ ਚੀਜ਼ ਨੂੰ ਜਿਹੜੀ ਹੈ ਇਹ ਬਹੁਤ ਜ਼ਿਆਦਾ ਗਲਤ ਚੀਜ਼ ਹੈ ਇਹਦੇ ਉੱਤੇ ਠਲ ਪਾਣੀ ਬੜੀ ਬੁਰੀ ਹੈ ਕੀ ਹੋ ਰਹੀ ਹੈ ਜੀ ਕੀ ਕਰ ਰਹੀ ਕਿ ਕਾਰਵਾਈ ਇਹ ਹੈਗੀ ਹੈ ਕਿ ਕਾਰਵਾਈ ਇਹ ਹੈ ਕਿ ਅਸੀਂ ਇਹਨਾਂ ਨੂੰ 11 ਤਰੀਕ ਨੂੰ ਸੱਦਿਆ ਆਇਆ ਇੱਥੇ ਮੈਨੂੰ ਇਹ ਵੀ ਪਤਾ ਹੈ ਕਿ ਉਹ ਇੰਡੀਆ 'ਚ ਨਹੀਂ ਹੈ ਇਸ ਟਾਈਮ ਦੋਵੇਂ ਇੰਡੀਆ 'ਚ ਨਹੀਂ ਹੈ ਲੇਕਿਨ ਮੈਂ ਬੀਓਆਈ ਨੂੰ ਵੀ ਲਿਖਿਆ ਡੀਜੀਪੀ ਸਾਹਿਬ ਨੂੰ ਵੀ ਲਿਖਿਆ ਇਸਾ ਕਿ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਐਕਸਪਲੇਨੇਸ਼ਨ ਲਈਤੀ ਜਾਵੇ ਅਰ ਇਹਨਾਂ ਨੂੰ ਹਾਜ਼ਰ ਕੀਤਾ ਜਾਵੇ ਮੈਂ ਤਾਂ ਨਹੀਂ ਲੱਗਦਾ ਕਿ ਜਿਹੇ ਸਿਸਟਮ ਦੇ ਵਿੱਚ ਕੋਈ ਅਜੇਹਾ ਸਿਸਟਮ ਹੋ ਜਾਏ ਕਿ ਜਿਸ ਦਾ ਫਿਲਮ ਰਿਲੀਜ਼ ਤੋਂ ਪਹਿਲਾਂ ਸੈਂਸਰ ਬੋਰਡ ਤੋਂ ਪਾਸ ਕਰਨਾ ਹੈ ਅਜਿਹੇ ਗੀਤਾਂ ਦੀ ਵੀ ਪ